ਕੌਂਸਲ ਨਵਾਂ ਸ਼ਹਿਰ ਦੇ ਲਾਰਿਆਂ ਤੋਂ ਅੱਕੇ ਅਤੇ ਸੀਵਰੇਜ ਦੇ ਗੰਦੇ ਪਾਣੀ ਤੋਂ ਸਤਾਏ ਗੁਰੂ ਤੇਗ ਬਹਾਦਰ ਨਗਰ ਬੰਗਾ ਰੋਡ ਦੇ ਲੋਕਾਂ ਨੇ ਅੱਜ ਸਵੇਰੇ ਨੌਂ ਵਜੇ ਦੇ ਕਰੀਬ ਆਪਣੇ ਆਪ ਹੱਥੀਂ ਉਤਰਦਿਆਂ ਡਿਸਪੋਜ਼ਲ ਦਾ ਗੇਟ ਵਾਲ ਖੋਲ੍ਹ ਕੇ ਗੰਦਾ ਪਾਣੀ ਡਰੇਨ ਵਿੱਚ ਪਾ ਦਿੱਤਾ। ਵਰਣਨਯੋਗ ਹੈ ਕਿ ਮੁਹੱਲਾ ਵਾਸੀ ਕਰੀਬ ਦੋ ਮਹੀਨੇ ਤੋਂ ਗੰਦੇ ਪਾਣੀ ਦੀ ਨਿਕਾਸੀ ਨੂੰ ਨਿਕਾਸ ਦੀ ਮੰਗ ਨੂੰ ਲੈ ਕੇ ਨਗਰ ਕੌਂਸਲ ਨਵਾਂ ਸ਼ਹਿਰ ਅੱਗੇ ਗੇੜੇ ਮਾਰ ਰਹੇ ਹਨ, ਪਰ ਨਾ ਹੀ ਉਹਨਾਂ ਦੀ ਕਿਸੇ ਅਧਿਕਾਰੀਆਂ ਨੇ ਸੁਣੀ ਅਤੇ ਨਾ ਹੀ ਕਿਸੇ ਐਮਸੀ ਨੇ ਉਹਨਾਂ ਦੀ ਬਾਂਹ ਫੜੀ। ਅੱਜ ਸ਼ਾਮ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਗਲੀਆਂ ਵਿੱਚ ਘੁੰਮਣ ਲੱਗਦਾ ਹੈ। ਹੱਦ ਤਾਂ ਉਦੋਂ ਹੋ ਗਈ ਜਦੋਂ ਸੀਵਰੇਜ ਦਾ ਗੰਦਾ ਪਾਣੀ ਵਾਟਰ ਸਪਲਾਈ ਵਾਲੇ ਪਾਈਪਾਂ ਵਿੱਚ ਮਿਲ ਕੇ ਟੂਟੀਆਂ ਵਿੱਚ ਆਉਣ ਲੱਗਾ। ਉਹਨਾਂ ਦੇ ਦੱਸਣ ਮੁਤਾਬਕ ਘਰਾਂ ਦੀਆਂ ਘਰਾਂ ਦੀਆਂ ਪਾਣੀ ਦੀਆਂ ਟੈਂਕੀਆਂ ਵਿੱਚ ਪੁੱਜ ਕੇ ਬਿਮਾਰੀਆਂ ਨੂੰ ਸੱਦਾ ਦੇਣ ਲੱਗਾ। ਲੋਕਾਂ ਨੂੰ ਨਾਲ ਲਾਮਬੰਦ ਕਰਨ ਅਤੇ ਉਹਨਾਂ ਨੂੰ ਸੰਘਰਸ਼ਾਂ ਵਿੱਚ ਪਾਉਣ ਵਾਲੇ ਇਸ ਮੁਹੱਲੇ ਦੇ ਵਾਸੀ ਕੁਲਵਿੰਦਰ ਸਿੰਘ ਵੜੈਚ ਨੇ ਮੁਹੱਲਾ ਵਾਸੀਆਂ ਦੀ ਕਈ ਮੀ- ਨਾਲ ਕਈ ਮੀਟਿੰਗਾਂ ਦੀਆਂ ਕੀਤੀਆਂ। ਬੀਤੀ ਸ਼ਾਮ ਕੀਤੀ ਮੀਟਿੰਗ ਵਿੱਚ ਲੋਕਾਂ ਨੇ ਡਿਸਪੋਜ਼ਲ ਦੇ ਗੇਟ ਵਾਲ ਖੋਲ੍ਹਣ ਦਾ ਸਰਬਸੰਮਤੀ ਨਾਲ ਫੈਸਲਾ ਕਰ ਲਿਆ। ਇਸ ਫੈਸਲੇ ਨੂੰ ਅੱਜ ਸਵੇਰੇ ਅਮਲ ਵਿੱਚ ਲਿਆਂਦਾ ਗਿਆ। ਇਸ ਮੌਕੇ ਮੁਹੱਲੇ ਦੀਆਂ ਔਰਤਾਂ ਵੀ ਵੱਡੀ ਗਿਣਤੀ ਵਿੱਚ ਸ਼ਾਮਲ ਹੋਈਆਂ। ਇਸ ਮੌਕੇ ਸੰਬੋਧਨ ਕਰਦਿਆਂ ਕੁਲਵਿੰਦਰ ਸਿੰਘ ਵੜੈਚ ਨੇ ਕਿਹਾ ਕਿ ਸੀਵਰੇਜ ਦੇ ਗੰਦੇ ਪਾਣੀ ਨਾਲ ਬਿਮਾਰੀਆਂ ਫੈਲ ਰਹੀਆਂ ਹਨ, ਪਰ ਐਮਸੀ ਲੋਕ ਸਭਾ ਦੀਆਂ ਚੋਣਾਂ ਨੂੰ ਤਰਜੀਹ ਦੇ ਰਹੇ ਸਨ ਅਤੇ ਅਫਸਰਸ਼ਾਹੀ ਲਾਰਿਆਂ ਤੋਂ ਬਿਨਾਂ ਹੋਰ ਕੁਝ ਵੀ ਪੱਲੇ ਨਹੀਂ ਪਾ ਰਹੀ। ਭਿਆਨਕ ਬਿਮਾਰੀਆਂ ਫੈਲ ਰਹੀਆਂ ਸਨ। ਵਾਟਰ ਸਪਲਾਈ ਦੀਆਂ ਪਾਈਪਾਂ ਵਿੱਚ ਬਹੁਤ ਹੀ ਗੰਦਾ ਪਾਣੀ ਆ ਰਿਹਾ ਹੈ ਸੀ। ਘਰਾਂ ਵਿੱਚ ਲੱਗੇ ਆਰਓ ਸਿਸਟਮ ਵੀ ਜਵਾਬ ਦੇ ਚੁੱਕੇ ਹਨ ਅਤੇ ਲੋਕ ਗੰਦਾ ਪਾਣੀ ਪੀਣ ਲਈ ਮਜਬੂਰ ਸਨ। ਉਹਨਾਂ ਕਿਹਾ ਕਿ ਜਦੋਂ ਕੋਈ ਵੀ ਲੋਕਾਂ ਦੀ ਬਾਂਹ ਨਹੀਂ ਫੜਦਾ ਤਾਂ ਲੋਕ ਖੁਦ ਫੈਸਲਾ ਲੈਣ ਲਈ ਮਜਬੂਰ ਹੁੰਦੇ ਹਨ। ਇਸ ਮੌਕੇ ਪੁਨੀਤ ਕਲੇਰ, ਇਸਲਾਮੂਦੀਨ, ਹਰਮਿਲਾ ਦੇਵੀ ਆਜ਼ਾਦ, ਕੁਲਦੀਪ, ਦੀਪਾ ਕਰਿਆਮ, ਅਮਰਜੀਤ, ਭਵਿੰਦਰ ਕੌਰ, ਰਾਮ ਬ੍ਰਿਸ਼, ਕੇਸਰ, ਰਾਮ ਸਰੂਪ ਅਤੇ ਸਤਿੰਦਰ ਕੌਰ ਅਤੇ ਹੋਰ ਮਹੱਲਾ ਵਾਸੀ ਵੱਡੀ ਗਿਣਤੀ ਵਿੱਚ ਮੌਜੂਦ ਸਨ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਬਹੁਤ ਸਾਰੀਆਂ ਥਾਵਾਂ ਤੇ Nawanshahr Doaba YouTube ਨੂੰ ਵੀ ਅਜਿਹੀਆਂ ਖਬਰਾਂ ਆਈਆਂ ਹਨ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਕਮੇਟੀਆਂ ਵਾਟਰ ਸਪਲਾਈ ਦੀਆਂ, ਉਹਨਾਂ ਦੇ ਚੇਅਰਮੈਨ ਮੌਕੇ ਦੇ ਮੌਜੂਦਾ ਸਰਪੰਚ ਹਨ, ਉਹਨਾਂ ਵੱਲੋਂ ਮਨਮਾਨੀ ਮਨਮਾਨੀ ਕੀਤੀ ਜਾਂਦੀ ਹੈ ਤੇ ਆਪਣੇ ਚਹੇਤਿਆਂ ਦੇ ਮਹੱਲਿਆਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ। ਜਲਦ ਹੀ ਤੁਹਾਨੂੰ ਦਿਖਾਵਾਂਗੇ Nawanshahr Doaba YouTube channel ਤੇ ਉਹ ਵੀ ਖਬਰਾਂ।
ਸਫਾਈ ਕਰੂਗੇ ਤਾਂ ਹੀ ਮੋਟਰ ਖਿੱਚੂ ਪਾਣੀ।
ਸਫਾਈ ਕਰੂਗੇ।
ਮੁਰਦਾਬਾਦ! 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 ਹਮੇਸ਼ਾ ਦਾ ਸੀਵਰ ਬੋਰਡ ਮੁਰਦਾਬਾਦ! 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 ਪੀਣ ਵਾਲੇ ਪਾਣੀ ਦਾ ਸਾਫ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਪਾਣੀ ਪੀਣ ਵਾਲੇ ਸਾਫ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਨਵਾਂਸ਼ਹਿਰ ਦਾ ਸੀਵਰ ਪ੍ਰਸ਼ਾਸਨ ਮੁਰਦਾਬਾਦ! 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 ਨਵਾਂਸ਼ਹਿਰ ਦਾ ਸੀਵਰ ਪ੍ਰਸ਼ਾਸਨ ਮੁਰਦਾਬਾਦ! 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 ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਨਵੇਂ ਸ਼ਹਿਰ ਦਾ ਸੀ- ਸੀਵਰ ਬੋਰਡ ਮੁਰਦਾਬਾਦ! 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 ਸਾਡਾ ਏਕਾ ਜਿੰਦਾਬਾਦ! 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 ਸਾਡਾ ਏਕਾ ਜਿੰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਨਵੇਂ ਸ਼ਹਿਰ ਦਾ ਸੀਵਰੇਜ ਬੋਰਡ ਮੁਰਦਾਬਾਦ! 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 ਲੋਕਾਂ ਦਾ ਏਕਾ ਜਿੰਦਾਬਾਦ! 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 ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ! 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 ਨਵੇਂ ਸ਼ਹਿਰ ਦਾ ਸਿਵਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਅੱਜ ਅਸੀਂ ਜਿਹੜਾ ਅ, ਸੀਵਰ ਬੋਰਡ ਦੇ ਇੱਥੇ ਆਏ ਆ, ਇਸ ਕਰਕੇ ਆਏ ਆ ਕਿ ਅਸੀਂ ਪਿਛਲੇ ਪੰਦਰਾਂ ਵੀਹ ਦਿਨ ਤੋਂ ਜਿਹੜਾ ਲਗਾਤਾਰ ਅ, ਅਫਸਰਸ਼ਾਹੀ ਦੇ ਨਾਲ ਗੱਲਬਾਤ ਚਲਾ ਰਹੇ ਆ ਕਿ ਸਾਡੇ ਸੀਵਰੇਜ ਭਰੇ ਰਹਿੰਦੇ ਆ, ਇਹਨਾਂ ਨੂੰ ਖਾਲੀ ਕਰੋ। ਗੱਡੀ ਕਦੀ ਕਦੀ ਆਉਂਦੀ ਹੈ ਤੇ ਇੱਕ ਵਾਰੀ ਖਾਲੀ ਕਰਕੇ ਜਾਂਦੀ ਹੈ ਤੇ ਦੂਜੇ ਦਿਨ ਹੀ ਫੇਰ ਭਰ ਜਾਂਦੇ ਆ। ਤੇ ਨਾਲ ਹੀ ਸੀਵਰ ਭਰਨ ਦੇ ਨਾਲ ਜਿਹੜੀਆਂ ਟੂਟੀਆਂ 'ਚ ਵਾਟਰ ਸਪਲਾਈ ਦਾ ਪਾਣੀ ਆਂਦਾ, ਉਹ ਕਿਤੋਂ ਲੀਕੇਜ ਹੋਣ ਕਾਰਨ ਉਹ ਮਿਕਸ ਹੋ ਜਾ- ਹੋ ਰਿਹਾ ਹੈ ਔਰ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ, ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਿਹੜਾ ਆ ਰਿਹਾ। ਔਰ ਇਸ ਕਰਕੇ ਅਸੀਂ ਅੱਕੇ ਹੋਏ ਸਾਰੇ ਲੋਕ ਜਿਹੜੇ ਇੱਥੇ ਆਏ ਆ, ਕਿਉਂਕਿ ਅਫਸਰਾਂ ਨੇ ਗੱਲਾਂ ਸੁਣੀਆਂ ਅਣਸੁਣੀਆਂ ਕਰ ਦਿੱਤੀਆਂ, ਉਹਦਾ ਹੱਲ ਜਿਹੜਾ ਪੱਕਾ ਕੋਈ ਨਹੀਂ ਕਰ ਰਿਹਾ ਤੇ ਇੱਕ ਦੂਜੇ ਤੇ ਦੋਸ਼ ਸਿੱਟ ਰਹੇ ਆ। ਸੀਵਰ ਬੋਰਡ ਵਾਲੇ ਕਮੇਟੀ ਤੇ ਦੋਸ਼ ਲਾ ਰਹੇ ਆ, ਕਮੇਟੀ ਵਾਲੇ ਸੀਵਰ ਬੋਰਡ ਤੇ ਜਿਹੜਾ ਦੋਸ਼ ਲਾ ਰਹੇ ਆ, ਪਰ ਲੋਕਾਂ ਦਾ ਮਸਲਾ ਜਿਹੜਾ ਉੱਥੇ ਦਾ ਉੱਥੇ ਹੀ ਖੜਾ ਹੈ। ਅੱਜ ਤੁਸੀਂ ਇਹ ਦੇਖੋਗੇ ਬਾਅਦ ਚ ਕਿ ਆਹ ਸਾਰੇ ਖੂਹ ਜਿਹੜੇ ਆ ਇਹ ਭਰੇ ਪਏ ਆ, ਇਹਨਾਂ ਦਾ ਲੈਵਲ ਸਾਡੇ ਸੀਵਰੇਜ ਦੇ ਲੈਵਲ ਨਾਲੋਂ ਉੱਪਰ ਹੈ। ਇਸ ਕਰਕੇ ਉਹ ਸੀਵਰ ਜਿਹੜੇ ਖਾਲੀ ਨਹੀਂ ਹੁੰਦੇ ਆ ਤੇ ਪਿੱਛੇ ਨੂੰ ਬੈਕ ਪਾਣੀ ਮਾਰ ਜਾਂਦੇ ਆ। ਪਲਾਂਟ ਵਾਲੇ ਆ, ਇਹ ਰੈਗੂਲਰ ਪੂਰਾ ਸਮਾਂ ਜਿਹੜਾ ਪਲਾਂਟ ਉਹ ਚਲਾਉਂਦੇ ਨਹੀਂ ਆ। ਅੱਜ ਅਸੀਂ ਇਹਨਾਂ ਤੋਂ ਵੀ ਦਸ ਦਿਨ ਦੀ ਰੀਡਿੰਗ ਲਵਾਂਗੇ ਕਿ ਇਹ ਛੇ ਐਮ ਐਲ ਡੀ ਪਾਣੀ ਜਿਹੜਾ ਇਹਨਾਂ ਨੇ ਸਾਫ਼ ਕਰਕੇ ਪਾਣਾ ਹੁੰਦਾ, ਕੀ ਇਹ ਰੋਜ਼ਾਨਾ ਇੰਨਾ ਪਾਣੀ ਸਾਫ਼ ਕਰਕੇ ਪਾਉਂਦੇ ਆ ਕਿ ਨਹੀਂ ਪਾਉਂਦੇ? ਅੱਜ ਇਹਨਾਂ ਦੀ ਸੌਫਟਵੇਅਰ ਜਿਹੜੇ ਅਸੀਂ ਇੱਥੋਂ ਜਾਣ ਤੋਂ ਇੱਥੋਂ ਬਾਅਦ ਚੈੱਕ ਕਰਾਂਗੇ ਤੇ ਇਹਨਾਂ ਨੂੰ ਪੁੱਛਾਂਗੇ ਕਿੰਨਾ ਪਾਉਂਦੇ ਆ। ਰਾਤ ਮੈਨੂੰ ਪਤਾ ਲੱਗਿਆ ਕਿ ਇਹਨਾਂ ਨੇ ਕੁਝ ਮੋਟਰ ਮਾਟਰ ਚਲਾਉਣ ਲਈ ਇਹਨਾਂ ਨੂੰ ਕਿਹਾ ਕਿ ਮੋਟਰ ਚਲਾਓ, ਕਿਉਂਕਿ ਰਾਤ ਦਾ ਹੀ ਆਪਣੇ ਮਹੱਲੇ ਦੇ ਵਿੱਚ ਇਸ ਗੱਲ ਤੇ ਰੌਲਾ ਜਿਹੜਾ ਪੈ ਰਿਹਾ। ਤੇ ਹੁਣ ਅਸੀਂ ਡਾਇਰੈਕਟ ਐਕਸ਼ਨ ਜਿਹੜਾ ਕਰਨ ਜਾ ਰਹੇ ਹਾਂ ਕਿ ਅਸੀਂ ਸਿੱਧਾ ਪਾਣੀ ਜਿਹੜਾ ਖੋਲ੍ਹਣ ਜਾ ਰਹੇ ਹਾਂ, ਜਿਹੜਾ ਬੇਈ ਦੇ ਵਿੱਚ ਸਿੱਧਾ ਹੀ ਜਾਊਗਾ, ਜਿਹਦੇ ਨਾਲ ਖੂਹ ਖਾਲੀ ਹੋ ਜਾਣਾ। ਔਰ ਅਫਸਰਸ਼ਾਹੀ ਇਹ ਬਹਾਨਾ ਲਾ ਰਹੀ ਆ ਕਿ ਇਹਦੇ ਨਾਲ ਪ੍ਰਦੂਸ਼ਣ ਬੋਰਡ ਜਿਹੜਾ ਉਹ ਸਾਨੂੰ ਤੰਗ ਕਰਦਾ ਹੈ, ਉਹ ਸਾਨੂੰ ਜੁਰਮਾਨੇ ਲਾਉਂਦਾ ਹੈ। ਸੋ ਅਸੀਂ ਪ੍ਰਦੂਸ਼ਣ ਬੋਰਡ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਤੇ ਅਫਸਰਸ਼ਾਹੀ ਨੂੰ ਵੀ ਪੁੱਛਣਾ ਚਾਹੁੰਦੇ ਹਾਂ ਵੀ ਜਦੋਂ ਸ਼ੂਗਰ ਮਿਲ ਜਿਹੜੀ ਆ ਪ੍ਰਦੂਸ਼ਣ ਕਰਦੀ ਸੀਗੀ, ਉਦੋਂ ਉਹਨਾਂ ਦਾ ਚਲਾਨ ਤੱਕ ਨਹੀਂ ਕਿਸੇ ਨੇ ਕੀਤਾ। ਜਦੋਂ ਆ ਖੇਤਾਂ 'ਚ ਰੋਜ਼ ਅੱਗ ਲੱਗਦੀ ਹੈ, ਉਦੋਂ ਕਿਸੇ ਨੂੰ ਕੋਈ ਪੁੱਛਦਾ ਨਹੀਂ ਹੈ। ਅੱਜ ਜੇ ਇਸ ਇਲਾਕੇ ਦੇ ਲੋਕ ਜਿਹੜੇ ਆ, ਜਿਨ੍ਹਾਂ ਦਾ ਪਾਣੀ ਘਰਾਂ 'ਚ ਵੜ ਰਿਹਾ ਗੰਦਾ ਪਾਣੀ, ਉਸ ਵੇਲੇ ਪ੍ਰਦੂਸ਼ਣ ਬੋਰਡ ਨੂੰ ਇਹ ਸਾਰੀਆਂ ਗੱਲਾਂ ਜਾਣ ਆਉਂਦੀਆਂ ਯਾਦ ਆਉਂਦੀਆਂ। ਇੱਥੇ ਪ੍ਰਦੂਸ਼ਣ ਬੋਰਡ ਆਏਗਾ ਤਾਂ ਅਸੀਂ ਉਹਨਾਂ ਨੂੰ ਘੇਰਾਂਗੇ, ਸਾਰਾ ਮਹੱਲਾ, ਨਾ ਉਹਨਾਂ ਨੂੰ ਵੜਨ ਦਿਆਂਗੇ। ਤੇ ਅਸੀਂ ਇੱਕ ਲੈਟਰ ਵੀ ਉਹਨਾਂ ਨੂੰ ਲਿਖ ਰਹੇ ਹਾਂ ਕਿ ਇਹਦਾ ਸਾਨੂੰ ਹੱਲ ਦੱਸੋ ਕੀ ਹੈ। ਜਾਂ ਤਾਂ ਨਵਾਂ ਪਲਾਂਟ ਲਾਓ, ਨਵਾਂ ਪਲਾਂਟ ਲਾਉਣ ਲਈ ਵੀ ਘੱਟੋ ਘੱਟ ਦੋ ਸਾਲ ਚਾਹੀਦੇ ਆ। ਨਵੀਂ ਜਿਹੜੀ ਤੁਸੀਂ ਲਾਓਗੇ, ਆਪਣਾ ਪਰਮਿਸ਼ਨ ਲਾਓਗੇ, ਜ਼ਮੀਨ ਅਕਵਾਇਰ ਕਰੋਗੇ, ਫਿਰ ਉਹਦੀ ਮਨਜ਼ੂਰੀ ਲਓਗੇ, ਫਿਰ ਲੱਗੇਗਾ। ਸੋ ਉਨਾ ਚਿਰ ਇਹ ਲੋਕ ਕਿੱਥੇ ਜਾਣ? ਔਰ ਬਹੁਤ ਸੌਖਾ ਕੰਮ ਪ੍ਰਸ਼ਾਸਨ ਨੇ ਭਾਲਿਆ ਹੋਇਆ ਕਿ ਆਹ ਏਰੀਆ ਇਹਦੇ ਨਾਲ ਸਲੋਹ ਨੂੰ ਜੋੜ ਦਿਓ, ਇਹਦੇ ਨਾਲ ਬਰਨਾਲੇ ਨੂੰ ਜੋੜ ਦਿਓ, ਇਹਦੇ ਨਾਲ ਮੂਸਾਪੁਰ ਨੂੰ ਜੋੜ ਦਿਓ। ਸਾਰੇ ਸ਼ਹਿਰ ਦਾ ਗੰਦ ਇੱਥੇ ਜਿਹੜਾ ਸੁੱਟਿਆ ਜਾ ਰਿਹਾ ਹੈ ਔਰ ਇਸ ਪਲਾਂਟ ਦੀ ਕਪੈਸਿਟੀ ਜਿਹੜੀ ਆ ਉਹ ਵਧਾਈ ਨਹੀਂ ਜਾ ਰਹੀ। ਇਸ ਕਰਕੇ ਅਸੀਂ ਮਜਬੂਰੀ ਬਸ ਅੱਜ ਜਿਹੜਾ ਇਹ ਗੇਟ ਵਾਲ ਹੈ ਸਿੱਧੇ ਹੀ ਜਿਹੜਾ ਪਾਣੀ, ਜਿਹਦੇ ਨਾਲ ਪਾਣੀ ਸਿੱਧਾ ਬੇਈ 'ਚ ਜਾਏਗਾ, ਉਹ ਖੋਲਾਂਗੇ। ਤੇ ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੇ ਗੇਟ ਵਾਲ ਹੈ, ਨੌਜਵਾਨ ਮੁੰਡੇ ਉਹ ਜਾ ਕੇ ਖੋਲਣ। ਕਿੱਥੇ ਗੇਟ ਵਾਲ ਵੀ ਲੱਗਿਆ ਤੁਹਾਡਾ? ਇੱਥੇ ਵਾਲੇ ਮੁਲਾਜ਼ਮ ਕਿੱਥੇ ਆ?
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।